ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਮੈਂ ਰਾਤ ਦੀ ਇੱਥੇ ਸੀਗੀ ਪਾਪਾ ਹੁਣਾਂ ਕੋਲ ਤੇ ਅੱਜ ਹੁਣ ਕਰਵਾਉਣਾ ਹੈ ਪਾਪਾ ਨੂੰ ਐਡਮਿਟ, ਕਿਉਂਕਿ ਕੱਲ ਜਦੋਂ ਆਪਾਂ ਟੈਸਟ ਲੇਟ ਹੀ ਹੋਏ ਸੀਗੇ ਤੇ ਡਾਕਟਰ ਸਾਹਿਬ ਉੱਠ ਗਏ ਸੀਗੇ। ਤੇ ਫਿਰ ਅੱਜ ਹੁਣ ਆਪਾਂ ਰਾਤ ਫਿਰ ਆਪਾਂ ਘਰ ਆ ਗਏ ਤੇ ਹੁਣ ਐਡਮਿਟ ਕਰਵਾਉਣਾ ਹੈ ਪਾਪਾ ਨੂੰ। ਇੱਥੋਂ ਹੁਣ ਮੰਮਾ ਨੂੰ, ਪਾਪਾ ਨੂੰ, ਮਤਲਬ ਮੈਂ ਪਾਪਾ ਨੂੰ ਲੈ ਕੇ ਜਾਵਾਂਗੀ ਤੇ ਮੰਮਾ ਨੂੰ ਦਮਨ। ਫਿਰ ਮੰਮਾ ਪਾਪਾ ਦੇ ਕੋਲ ਹੋਣਗੇ ਹਸਪੀਟਲ ਤੇ ਘਰ ਵੀ ਤੁਹਾਨੂੰ ਪਤਾ ਜਾਣਾ ਜ਼ਰੂਰੀ ਆ ਤੇ ਇਦਾਂ ਹੀ ਘਰ ਜਾਵਾਂਗੀ ਅੱਜ। ਫਿਰ ਦੇਖਾਂਗੀ ਜੇ ਫਿਰ ਇਹਨਾਂ ਨੂੰ ਜ਼ਰੂਰਤ ਹੋਊਗੀ ਸ਼ਾਮ ਨੂੰ ਤੇ ਨਾ ਹੋਊ ਤੇ ਆ ਜਾਵਾਂਗੀ। ਇਦਾਂ ਮਤਲਬ ਕੁਛ ਨਾ ਕੁਛ ਕਰਨਾ ਪੈਣਾ ਆ ਤੇ ਕਿਉਂਕਿ ਰੋਟੀ ਨੂੰ ਫਿਰ ਪਿੱਛੇ ਵੈਸੇ ਆਂਟੀ ਤੇ ਹੈਗੀ ਆ, ਦਮਨ ਰੋਟੀ ਵਗੈਰਾ ਇੱਥੋਂ ਲੈ ਕੇ ਜਾ ਸਕਦਾ ਵਾ ਘਰੋਂ। ਤੇ ਉੱਦਾਂ ਜੇ ਕਿਸੇ ਚੀਜ਼ ਹੋਰ ਦੀ ਜ਼ਰੂਰਤ ਹੋਈ ਤੇ ਫਿਰ ਮੈਂ ਆਵਾਂਗੀ ਮੰਮਾ ਹੁਣਾਂ ਕੋਲ ਹਸਪੀਟਲ ਫੇਰ। ਤੇ ਹੁਣ ਮੈਂ ਪਾਪਾ ਨੂੰ ਐਡਮਿਟ ਕਰਵਾ ਕੇ ਤੇ ਚੱਲ ਜਾਂਗੀ ਘਰ, ਕਿਉਂਕਿ ਘਰ ਵੀ ਤੁਹਾਨੂੰ ਸਾਰਿਆਂ ਨੂੰ ਹਾਲਾਤ ਦਾ ਪਤਾ ਆ ਤੇ ਇੱਥੇ ਵੀ ਕਰਨਾ ਪੈਣਾ ਆ। ਬਾਕੀ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ, ਬੜਾ ਪਾਪਾ ਲਈ ਵਿਸ਼ਿਜ਼ ਦਿੱਤੀਆਂ, thank you ਤੁਹਾਡਾ ਸਾਰਿਆਂ ਦਾ। ਬਸ ਇਦਾਂ ਹੀ ਮੇਰੀ ਹਿੰਮਤ ਬਣ ਕੇ ਸਾਰਿਆਂ ਨੇ ਖਲੋਤੇ ਰਹਿਣਾ ਆ ਤੇ ਆਪਾਂ ਵਧੀਆ ਤਰੀਕੇ ਨਾਲ ਵੀ ਤੁਹਾਡੇ ਨਾਲ ਚੈਨਲ ਤੇ ਕੰਮ ਕਰਾਂਗੇ। ਤੇ ਬਸ ਹੁਣ ਵਲੋਗਿੰਗ ਜਦ ਤੱਕ ਪਾਪਾ ਇੱਥੇ ਮੈਂ ਵਲੋਗਿੰਗ ਕਰਾਂਗੀ, ਬਾਅਦ ਚ ਮੈਂ ਕੁਝ ਸੋਚਾਂਗੀ ਚੈਨਲ ਬਾਰੇ। ਜੇ ਤੁਸੀਂ ਮੈਨੂੰ ਇਦਾਂ ਹੀ ਪਿਆਰ ਕਰਦੇ ਰਹੋਗੇ ਤੇ ਮੈਂ ਵੀ ਵਰਕ ਹਾਰਡ ਪੂਰਾ ਕਰਾਂਗੀ ਚੈਨਲ ਉੱਤੇ, ਜਿਹਦੇ ਨਾਲ ਤੁਹਾਡੀ ਸਪੋਰਟ ਮਿਲ ਸਕੇ ਤੇ ਮੇਰੀ ਕੋਈ ਹੈਲਪ ਹੋ ਸਕੇ ਵੱਧ ਤੋਂ ਵੱਧ। ਤੇ ਬਾਕੀ ਜਿਹੜੇ ਹੈਲਪ ਲਈ ਅੱਗੇ ਆ ਰਹੇ ਆ ਉਹਨਾਂ ਦਾ ਵੀ ਦਿਲੋਂ thank you ਆ। ਤੇ ਬਾਕੀ ਚਲੋ ਜੀ, ਨਾਲ ਨਾਲ ਤੁਹਾਨੂੰ ਸਾਰਾ ਵਲੋਗ ਵਿਖਾਉਂਦੇ ਆ। ਯੂਨੀਫਾਰਮ ਸੀਗੀ ਸਿੰਮੂ ਦੀ ਤੇ ਕੁਛ ਥੋੜਾ ਥੋੜਾ ਸਮਾਨ ਮੈਂ ਲੈ ਜਾਵਾਂਗੀ ਅੱਜ ਘਰ, ਜੋ ਜ਼ਿਆਦਾ ਜ਼ਰੂਰੀ ਆ। ਸਿੰਮੂ ਦੀ ਯੂਨੀਫਾਰਮ, ਬੈਗ, ਫਿਰ ਕੱਲ੍ਹ ਸਿੰਮੂ ਨੂੰ ਸਕੂਲ ਭੇਜਾਂਗੇ ਤੇ ਕਿਉਂਕਿ ਬੈਗ ਵੀ ਇੱਥੇ ਸੀਗਾ, ਨਹੀਂ ਤੇ ਅਸੀਂ ਨੋਰਮਲ ਕੱਪੜਿਆਂ 'ਚ ਹੀ ਭੇਜ ਦੇਣਾ ਸੀ। ਤੇ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਇੱਥੋਂ ਲੈ ਜਾਵਾਂਗੇ ਆਪਾਂ। ਕਿਉਂਕਿ ਸਾਰਾ ਸਮਾਨ ਸਕੂਟੀ ਤੇ ਜਾਣਾ ਨਹੀਂ ਹੈਗਾ, ਥੋੜਾ ਬਹੁਤ ਜਿੰਨਾ ਕੁ ਜਾਂਦਾ ਉਹ ਲੈ ਜਾਂਦੇ ਆ। ਤਿੰਨ ਸੌਕਸ ਆ। ਹੁਣ ਆਪਾਂ ਚੱਲੇ ਆ ਹਸਪੀਟਲ, ਪਾਪਾ ਨੂੰ ਕਰਵਾਵਾਂਗੇ ਐਡਮਿਟ ਉੱਥੇ।
ਕਿੱਥੋਂ ਦੀ? ਅਸੀਂ ਕੋਟਲੇ ਸ਼ਾਹੀਏ। ਹਾਂਜੀ।
ਮਿਲੇ ਆ ਦੀਦੀ ਹਸਪੀਟਲ।
ਇਹਦੀ ਤੇ ਹਮੇਸ਼ਾ ਇੱਕ ਜੁੰਡੀ ਖੁੱਲ੍ਹੀ ਤੇ ਇੱਕ ਬੰਦ, ਇਹਦੀ ਨਹੀਂ ਸਹੀ ਹੋਈ ਕਦੀ।
ਭਾਵੇਂ ਡੋਰੀਆਂ ਪਾ ਦਿਓ ਤੇ ਭਾਵੇਂ ਰਬੜਾਂ ਪਾ ਦਿਓ।
ਇਹਦੀ ਇੱਕ ਖੁੱਲਦੀ ਖੁੱਲਦੀ, ਪਤਾ ਨਹੀਂ ਵਾਲਾਂ ਨਾਲ ਕੀ ਘੁਲਦੀ ਰਹਿੰਦੀ ਆ।
ਫਿਰ ਮਸਤੀ ਪਤਾ ਕਿੰਨੀ ਕੀਤੀ ਇਹਨਾਂ ਨੇ ਪਾਣੀ 'ਚ।
ਓਹੋ।
ਉਧਰੋਂ ਪੈਪ ਲਾਇਆ ਉਧਰ ਇਹਨਾਂ ਨੇ
ਜਦੋਂ ਬੰਬੀ ਚਲਾਈ, ਓਹੋ ਹੋ, ਕਿਤੇ ਨੱਚਣ ਇਹ ਪਾਣੀ ਦੇ ਵਿੱਚ, ਬੱਲੇ ਬੱਲੇ ਬੱਲੇ।
ਇਹਨਾਂ ਵਾਸਤੇ ਤੇ ਐ ਹੋਇਆ ਸੀ ਵੀ ਜਿਵੇਂ ਹੋਲੀ ਆਈ ਆ।
ਕੀ ਖਾਣ ਡਈ ਆ? ਕੀ ਖਾਣ ਡਈ ਆ? ਚੀਜੀ?
ਚੀਜੀ।
ਮੈਨੂੰ ਵੀ ਦੇ ਚੀਜੀ।
ਚਲੋ ਜੀ, ਮੈਂ ਆ ਗਈ ਸੀਗੀ ਦੁਪਹਿਰੇ 2 ਕੁ ਵਜੇ ਨਾਲ ਘਰ, ਤੇ ਆਂਟੀ ਹੁਣੀ ਆਏ ਸੀਗੇ ਮਗਰੋਂ, ਤੇ ਉਹਨਾਂ ਨੇ ਕੱਪੜੇ ਤੇ ਸਾਰੇ ਧੋ ਦਿੱਤੇ ਸੀ, ਉਹਦਾ ਇੱਕ ਦੋ ਪੂਰ ਰਹਿ ਗਿਆ ਸੀ, ਤੇ ਬਰਤਨ ਵਗੈਰਾ ਹੁਣ ਅੱਧੇ ਮਾਂਜੇ ਸੀ ਇਹਨਾਂ ਨੇ, ਅੱਧੇ ਫਿਰ ਕਿਉਂਕਿ ਉਹ ਦੁਪਹਿਰੇ ਰੋਟੀ ਬਣਾਉਣ ਲੱਗ ਗਈਆਂ ਸੀਗੀਆਂ, ਜਦੋਂ ਨੂੰ ਮਤਲਬ ਮੇਰਾ ਟਾਈਮ ਹੋਇਆ ਆਉਣ ਦਾ, ਫਿਰ ਆਉਂਦਿਆਂ ਨੂੰ ਰੋਟੀ ਖਾਣ ਡੇ ਸੀ, ਫਿਰ ਨਾਲ ਲੱਗ ਕੇ ਬਰਤਨ ਵਗੈਰਾ ਸਾਰੇ ਸਾਫ਼ ਕਰ ਲਏ ਆ ਵੇਖੋ। ਤੇ ਬਾਕੀ ਆਹ ਜਿਹੜੀ ਡਰੰਮੀ ਆਟੇ ਵਾਲੀ, ਇਹ ਥੱਲਿਓਂ ਸਾਰੀ ਖਰਾਬ ਹੋ ਗਈ ਆ, ਛੇਕ ਹੋ ਗਏ ਮਤਲਬ। ਤੇ ਮਸ਼ੀਨ ਵੀ ਧੋ ਧੂ ਦਿੱਤੀ ਆ ਹੁਣ, ਤੇ ਕੱਪੜੇ ਫੇਰ ਇਹ 'ਚ ਰੱਖ ਤੇ। ਵੀ ਰੰਗ ਹੋ ਗਿਆ ਵਾ, ਇਹਨੂੰ ਹੁਣ ਬਸ ਸਮਾਨ ਟਿਕਾਉਣਾ ਆ। ਆਹ ਫੱਟਾ ਵੀ ਚੇਂਜ ਕਰ ਦੇਣਾ ਕਿ ਉਹ ਉੱਥੋਂ ਸਾਰਾ ਗਲ ਗਿਆ। ਪਿਛਲੀ ਵਾਰ ਆਪਾਂ ਆਹ ਫੱਟਾ ਲਵਾਇਆ ਸੀ। ਤੇ ਉਹ ਪਿੱਛੇ ਖਿੜਕੀ ਨੂੰ ਸਾਰੇ ਤੇ ਆਹ ਛਾਨਣਾ ਸਾਰਾ ਧੋ ਦਾਂਗੇ ਹੁਣ ਕੱਲ੍ਹ ਭਾਂਡੇ ਟਿਕਾਉਣ ਲੱਗੇ। ਤੇ ਬਾਕੀ ਚਲੋ ਅੰਦਰ ਦਾ ਵਿਖਾਉਂਦੀ ਹਾਂ ਕਾਫੀ ਹੱਦ ਤੱਕ ਜਿਹੜਾ। ਬੈੱਡ ਵਗੈਰਾ ਹੁਣ ਸਵੇਰੇ ਕਰਾਂਗੇ ਇਹਨੂੰ ਸਹੀ। ਅਜੇਪਾਲ ਦਾ ਸਿਹਰਾ। ਕੱਪੜੇ ਹਜੇ ਸਾਰੀ ਸੈਟਿੰਗ ਹੋਣ ਵਾਲੀ ਹੈ। ਕੱਪੜੇ ਸਾਰੇ ਧੋ ਧੋ ਕੇ ਇੱਥੇ ਰੱਖੇ ਆ ਸੁਕਾ ਸੁਕਾ ਕੇ। ਕੁਝ ਅਜੇ ਬਾਹਰ ਆ, ਚੁਬਾਰੇ ਤੋਂ ਜਿਹੜੇ ਲਿਆਂਦੇ ਉਹ ਵੀ ਬਾਹਰ ਆ ਹਜੇ। ਤੇ ਬਾਕੀ ਆਹ ਨਿਊ ਡੱਬੇ ਲਿਆਂਦੇ ਅੱਜ, ਕਿਉਂਕਿ ਹੈ ਨਹੀਂ ਸੀਗੇ ਡੱਬੇ ਤੇ ਫਿਰ ਨਿਊ ਲਿਆਂਦੇ। ਹੁਣ ਨਵੇਂ ਨਵੇਂ ਸਜਾਵਾਂਗੇ ਰਸੋਈ 'ਚ। ਪਹਿਲਾਂ ਵੀ ਇਹੋ ਸੋਚਿਆ ਸੀ, ਡੱਬੇ ਔਨਲਾਈਨ ਮੈਂ ਮੰਗਾਏ ਸੀ, ਪਰ ਉਹ ਕਿਸੇ ਕਾਰਨ ਉਹ ਹੜ੍ਹਾਂ ਕਰਕੇ ਜਿਹੜੇ ਉਹ ਨਹੀਂ ਆਏ। ਤੇ ਬਾਕੀ ਆਹ ਰੂਮ ਵੀ ਦੇਖ ਲਓ, ਇਹ ਉੱਧਰ ਹਜੇ ਉੱਦਾਂ ਹੀ ਆ। ਉਹ ਵੇਖੋ ਬਾਲਾ ਟੁੱਟਾ ਆ ਤੇ ਉਹ ਵੀ ਡਿੱਗਣ ਡਿਆ ਵੇਖੋ।
ਉਧਰ ਥੋੜਾ ਟਫ ਆ ਕੰਮ ਦਾ। ਬਾਕੀ ਇੱਥੋਂ ਸਫਾਈ ਇੱਧਰ ਉੱਧਰੋਂ ਕਰ ਲਈ ਸੀ। ਜੀ ਸਾਰਿਆਂ ਨੂੰ, ਮੈਂ ਨਾ ਸ਼ਾਮ ਨੂੰ, ਸ਼ਾਮ ਨੂੰ ਨਹੀਂ, ਦੁਪਹਿਰੇ ਜੇ ਇੱਥੇ ਪਹੁੰਚ ਗਈ ਸੀਗੀ ਘਰ, ਜੋ ਕਿ ਤੁਹਾਨੂੰ ਮੈਂ ਵਲੋਗ ਦੇ ਪਹਿਲਾਂ ਦੱਸਿਆ ਆ। ਤੇ ਪਾਪਾ ਨੇ ਨਾ ਮੈਨੂੰ ਉੱਥੇ ਹੀ ਫੋਨ ਕਰਕੇ ਕਿਹਾ, ਪਾਪਾ ਕਹਿੰਦੇ ਇੱਕ ਨਾ ਅੰਮ੍ਰਿਤਸਰ ਤੋਂ ਆ, ਚਲੋ ਨਾਮ ਤੇ ਮੈਂ ਉਹਦਾ ਨਹੀਂ ਲਊਂਗੀ, ਤੇ ਕਹਿੰਦੇ ਅੰਮ੍ਰਿਤਸਰ ਤੋਂ ਆ, ਤੇ ਉਹ ਕਹਿੰਦੇ ਕਿ ਆਪਾਂ ਤੁਹਾਡੀ ਹੈਲਪ ਕਰਨਾ ਚਾਹੁੰਦੇ ਆ ਕਿ ਤੁਹਾਡਾ ਸਾਰਾ ਸਮਾਨ ਖਰਾਬ ਹੋ ਗਿਆ। ਤੇ ਉਹਨਾਂ ਨੇ ਮੇਰੇ ਕੋਲ ਪੁੱਤ ਸਕੈਨਰ ਪਵਾਇਆ ਵਾ ਤੇ ਉਹਨਾਂ ਨੇ ਤੁਹਾਡੇ ਨਾਲ ਵੀ ਗੱਲ ਕਰਨੀ ਆ, ਤੇ ਤੁਸੀਂ ਹੁਣ ਜਦੋਂ ਵੀ ਆਓਗੇ, ਉਹ ਕਹਿੰਦੇ ਮੈਂ ਤੁਹਾਡਾ ਨੰਬਰ ਦੇ ਦਾਂ। ਮੈਂ ਕਿਹਾ ਪਾਪਾ ਨਹੀਂ, ਕਿ ਤੁਸੀਂ ਮੇਰਾ ਨੰਬਰ ਨਾ ਦਿਓ, ਮੈਂ ਆ ਜਾਣਾ ਵਾ ਸ਼ਾਮ ਨੂੰ, ਆਣ ਕੇ ਤੇ ਮੈਂ ਉਹਨਾਂ ਨਾਲ, ਦੀਦੀ ਨਾਲ ਹਨਾ ਗੱਲ ਕਰ ਲਾਂਗੀ, ਕੋਈ ਗੱਲ ਨਹੀਂ। ਚਲੋ ਮੈਂ ਆਈ ਆ, ਪਾਪਾ ਨੇ ਹੁਣ ਕਾਲ ਲਾਇਆ ਵਾ, ਪਹਿਲਾਂ ਉਹਨਾਂ ਨੇ ਕਾਲ ਕੱਟਤਾ ਆ ਤੇ ਫਿਰ ਮਤਲਬ ਕਿ ਉਹਨਾਂ ਨੇ ਨੰਬਰ ਜਿਹੜਾ ਵਾ WhatsApp ਤੋਂ ਬਲੌਕ ਕਰਤਾ ਤੇ ਇੱਕ ਫੋਨ ਕਾਲ ਤੋਂ ਵੀ ਬਲੌਕ ਕਰਤਾ। ਮੈਨੂੰ ਇਹ ਕੋਈ ਦੁੱਖ ਨਹੀਂ ਆ ਕਿ ਤੁਸੀਂ ਪੈਸੇ ਨਹੀਂ ਪਾਏ, ਤੁਸੀਂ ਸਕੈਨਰ ਮੰਗਵਾ ਲਿਆ, ਤੁਸੀਂ ਸਾਡੀ ਕੋਈ ਹੈਲਪ ਨਹੀਂ ਕੀਤੀ। ਚਲੋ ਤੁਸੀਂ ਕਿਹਾ ਸਾਡੇ ਲਈ ਓਨਾ ਹੀ ਬਹੁਤ ਸੀਗਾ ਕਿ ਤੁਸੀਂ ਕਹਿ ਦਿੱਤਾ ਕਿ ਆਪਾਂ ਤੁਹਾਡੀ ਹੈਲਪ ਕਰਨੀ ਹੈ, ਜਾਂ ਤੁਸੀਂ ਸਾਡੀ ਵੀਡੀਓ ਹੀ ਵੇਖਦੇ ਹੋ ਨਾ, ਉਹਦੇ 'ਚ ਹੀ ਸਾਡੀ ਬਹੁਤ ਹੈਲਪ ਹੁੰਦੀ ਆ। ਜਿਹੜੇ ਅੱਜ ਫੁੱਲ ਸਾਡੀ ਵੀਡੀਓ ਦੇਖ ਲੈਂਦੇ ਆ ਨਾ, ਉਹਦੇ 'ਚ ਹੀ ਸਾਡੀ ਹੈਲਪ ਹੋ ਜਾਂਦੀ ਆ। ਤੁਸੀਂ ਖਾਸ ਇਹ ਜ਼ਰੂਰਤ ਨਹੀਂ ਹੈ ਕਿ ਤੁਸੀਂ, ਕਿਉਂਕਿ ਸਾਰੇ ਨੋਰਮਲ ਫੈਮਿਲੀ 'ਚੋਂ ਆਪਾਂ, ਇੱਦਾਂ ਤੇ ਹੈ ਨਹੀਂ ਕਿ ਬਹੁਤ ਸ਼ਾਹੂਕਾਰ ਆ, ਇੱਕ ਦੂਜੇ ਦੀ ਹੈਲਪ। ਹਾਂ, ਜਿਨ੍ਹਾਂ ਨੂੰ ਬਾਬਾ ਜੀ ਨੇ ਬਹੁਤ ਦਿੱਤਾ ਆ, ਉਹ ਹੈਲਪ ਕਰਦੇ ਵੀ ਆ। ਤੇ ਦੀਦੀ, ਪਤਾ ਮੈਂ ਤੁਹਾਨੂੰ ਇਹ ਵੀਡੀਓ ਤੁਸੀਂ ਜ਼ਰੂਰ ਵੇਖਣੀ ਆ, ਮੈਨੂੰ ਪਤਾ ਆ। ਤੁਸੀਂ, ਮੈਨੂੰ ਇਹ ਚੀਜ਼ ਨਹੀਂ ਵਧੀਆ ਲੱਗੀ, ਤੁਸੀਂ ਪਾਪਾ ਨਾਲ ਜਿਹੜਾ ਮਜ਼ਾਕ ਕੀਤਾ। ਤੁਸੀਂ ਨਹੀਂ ਹੀ ਕੋਈ ਹਨਾ ਕਰਨਾ, ਤੁਸੀਂ ਉੱਦਾਂ ਕਹਿ ਦਿੰਦੇ ਹਜੇ ਮੇਰਾ ਹੱਥ ਤੰਗ ਆ, ਮੈਂ ਇੱਦਾਂ ਕਹਿ ਦਿੱਤਾ, ਮੇਰੀ ਫੈਮਿਲੀ ਨਹੀਂ ਮੰਨੀ ਜਾਂ ਕਿੱਦਾਂ। ਤੁਸੀਂ ਇੱਕਦਮ ਮਜ਼ਾਕ ਬਣਾਇਆ ਉਹਨਾਂ ਦਾ, ਤੁਸੀਂ ਬਲੌਕ ਹੀ ਕਰਤਾ ਗਾੜੀਓਂ। ਇਹ ਕੋਈ ਚੰਗੀ ਗੱਲ ਨਹੀਂ ਆ, ਕਿਉਂਕਿ ਸਾਡੇ ਤੇ ਬਹੁਤ ਮਾੜਾ ਸਮਾਂ ਬੀਤਣ ਡਿਆ ਵਾ ਬਹੁਤ ਟਾਈਮ ਤੋਂ। ਤੇ ਤੁਸੀਂ ਇੱਦਾਂ ਕਰੋਗੇ, ਮਤਲਬ ਮੈਂ ਕਦੀ ਨਹੀਂ ਸੋਚਿਆ ਕਿ ਪਾਪਾ ਵੀ ਇੰਨੇ ਦੁਖੀ ਹੋਏ ਨਾ, ਸੱਚੀ ਮੇਰੇ ਲਾਗੇ ਹੁਣੇ ਬੈਠੇ ਗਿਆ, ਦੇਖੋ ਚੇਅਰ ਵੀ ਪਈ ਆ, ਤੇ ਇੰਨੇ ਜ਼ਿਆਦਾ ਦੁਖੀ ਹੋਏ ਕਿ ਮੈਨੂੰ ਕਹਿੰਦੇ ਕਿ, ਤੇ ਇੰਨੇ ਜ਼ਿਆਦਾ ਮਤਲਬ ਪਾਪਾ ਨੇ ਫੀਲ ਕੀਤੀ ਉਹ ਗੱਲ ਕਿ ਹਾਏ, ਵੀ ਬਲੌਕ ਕਰ ਗਏ ਆ। ਤੂੰ ਉਹ ਉਸੇ ਵੇਲੇ ਕਹਿੰਦੇ ਕਿ ਇੱਦਾਂ ਵੀ ਕੋਈ ਮਤਲਬ ਕਿ ਕਰ ਸਕਦਾ ਵਾ ਜਾਂ ਕਿੱਦਾਂ ਵਾ। ਤੇ ਮੈਂ ਪਾਪਾ ਨੂੰ ਬੜੀ ਵਾਰੀ ਕਹਿੰਦੀ ਕਿ ਪਾਪਾ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਆ, ਸਾਰੀ ਦੁਨੀਆ ਤੁਹਾਡੇ ਵਰਗੇ ਦਿਲ ਚੰਗੇ ਨਹੀਂ ਹੈਗੇ। ਤੁਸੀਂ ਹਰ ਇੱਕ ਦਾ ਫੋਨ ਪਿਕ ਨਾ ਕਰਿਆ ਕਰੋ, ਹਰ ਇੱਕ ਦੀ ਗੱਲ ਵਿੱਚ ਨਾ ਇੰਨਾ, ਚਲੋ ਤੁਸੀਂ ਗੱਲ ਕਰਨੀ ਹੈ, ਪਾਪਾ ਨੂੰ ਹੁੰਦਾ ਕਿਸੇ ਨੇ ਸਾਨੂੰ ਇੰਨਾ ਟਾਈਮ ਕੱਢ ਕੇ ਕਾਲ ਕੀਤਾ ਵਾ, ਮੈਂ ਹਰ ਇੱਕ ਨਾਲ ਗੱਲ ਕਰਾਂ, ਹਰ ਇੱਕ ਜਿੱਦਾਂ ਸਾਨੂੰ ਪਿਆਰ ਕਰਦੇ ਆ ਮੈਂ ਆਨਸਰ ਕਰਾਂ। ਜੇ ਜਸਮੀਤ ਨਾਲ ਗੱਲ ਕਰਾਉਣ ਕਹਿੰਦੇ, ਉਹ ਹਰ ਇੱਕ ਦੀ ਮੇਰੇ ਨਾਲ ਵੀ ਗੱਲ ਕਰਾਉਂਦੇ ਆ। ਹਲੇ ਮੈਂ ਕੰਮ 'ਚ ਕਿਸੇ ਵੇਲੇ ਬਿਜ਼ੀ ਹੁੰਦੀ ਆ, ਮੇਰੇ ਹਿਸਾਬ ਨਾਲ ਜਿੰਨੇ ਵੀ ਕਾਲ ਆਏ ਹੋਣਗੇ, ਪਾਪਾ ਨੇ ਭਾਵੇਂ ਥੋੜ੍ਹੀ ਜਿਹੀ ਮੇਰੇ ਨਾਲ ਗੱਲ ਜ਼ਰੂਰ ਕਰਵਾਈ ਆ।
ਤੇ ਇਹ ਥੋੜ੍ਹਾ ਆ ਕਿ ਜਿਹਨੇ ਵੀ ਕਾਲ ਕੀਤੀ ਆ, ਸਾਰੇ ਹੈਲਪ ਕਰਨ ਵਾਲੇ ਆ, ਹਾਲ ਚਾਲ ਵੀ ਪੁੱਛਦੇ ਆ, ਹੌਸਲਾ ਦਿੰਦੇ ਆ। ਸਾਡੇ ਲਈ ਇਹੀ ਬਹੁਤ ਵੱਡੀ ਗੱਲ ਆ। ਇੰਨਾ ਪਿਆਰ ਕਰਦੇ ਹੋ, ਇਹੀ ਬਹੁਤ ਵੱਡਾ ਹੋ ਜਾਂਦੀ ਸਾਡੇ ਲਈ। ਜ਼ਰੂਰੀ ਨਹੀਂ ਕਿ ਅਸੀਂ ਇਹ ਵੀਡੀਓ ਤਾਂ ਪਾ ਰਹੇ ਆ ਕਿ ਉਹ ਬਾਬਾ ਜੀ ਨੇ ਜਦੋਂ ਸਾਡੀ ਟਹਿਣੀ ਨਵਾਉਣੀ ਆ ਨਾ, ਜਦੋਂ ਸਾਨੂੰ ਹੈਲਪ ਦੇਣੀ ਆ, ਉਹ ਮਹਾਰਾਜ ਜੀ ਖੁਦ ਚੱਲ ਕੇ ਆਉਣਗੇ ਹੈਲਪ ਦੇਣ ਨੂੰ। ਉਹ ਦਿਨ ਬਦਲਣਗੇ ਸਾਡੇ, ਏਡੀ ਗੱਲ ਨਹੀਂ ਹੈਗੀ। ਬਾਕੀ ਆਪਾਂ ਵਲੋਗਾਂ 'ਚ ਕਿਸੇ ਕੋਲ ਮੰਗਦੇ ਨਹੀਂ ਆ ਕਿ ਸਾਨੂੰ ਦਿਓ, ਠੀਕ ਹੈ। ਆਪਾਂ ਵਲੋਗ ਪਾਉਂਦੇ ਆਪਣੀ ਨੋਰਮਲ ਲਾਈਫ ਦਾ, ਕਿਉਂਕਿ ਵਲੋਗ ਪਾਉਣੇ ਸਾਡੀ ਇੱਕ ਜ਼ਿੰਦਗੀ ਦਾ ਹਿੱਸਾ ਬਣ ਚੁੱਕੇ, ਕਿਉਂਕਿ ਅਸੀਂ ਉਹ ਤੋਂ ਇਨਕਮ ਕਰਦੇ ਹਾਂ, ਆਪਣੇ ਪੈਸਾ ਕਮਾਉਂਦੇ ਹਾਂ। ਪੈਸਾ ਕਮਾਉਂਦੇ ਹਾਂ, ਕਿਹਦੇ ਵਾਸਤੇ ਕਮਾਉਂਦੇ ਹਾਂ? ਆਪਣੀਆਂ ਬੇਟੀਆਂ ਵਾਸਤੇ ਕਮਾਉਂਦੇ ਹਾਂ। ਨਾ ਤੇ ਹੁਣ ਮੰਮਾ ਪਾਪਾ ਦੀ ਉਮਰ ਆ ਕਿ ਉਹ ਮੇਰੇ ਨਾਲ ਇੱਦਾਂ ਧੱਕੇ ਖਾਣ, ਠੀਕ ਆ। ਇਹ ਗੱਲ ਦਾ ਮੈਨੂੰ ਵੀ ਪਤਾ ਵਾ ਕਿ ਉਹਨਾਂ ਦੀ ਹੁਣ ਉਮਰ ਨਹੀਂ ਹੈਗੀ ਕਿ ਉਹ ਛੋਟੀਆਂ ਛੋਟੀਆਂ ਬੇਟੀਆਂ ਨੂੰ ਫੜ ਕੇ ਤੇ ਮੇਰੇ ਨਾਲ ਧੱਕੇ ਖਾਣ, ਠੀਕ ਆ। ਇਹ ਉਹਨਾਂ ਦਾ, ਮੈਂ ਕਹਿ ਦਾਂ ਕਿ ਬੜੀ ਵੱਡੀ ਗੱਲ ਆ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜਿੱਥੇ ਕਹਿੰਦੇ ਆ ਕਿ ਕੁੜੀਆਂ ਨੂੰ ਬਹੁਤ ਮੁੰਡੇ ਦੇ ਸਮਾਨ ਸਮਝਿਆ ਜਾਂਦਾ, ਪਰ ਨਹੀਂ ਸਮਝਿਆ ਜਾਂਦਾ। ਜਦੋਂ ਤੱਕ ਘਰ ਵਿੱਚ ਪੋਤਰਾ ਨਾ ਹੋਵੇ ਜਾਂ ਅਗਾੜੀ ਪੀੜ੍ਹੀ ਨਾ ਤੁਰੇ, ਇਹ ਸਮਾਜ ਉਸ ਔਰਤ ਨੂੰ ਸਵੀਕਾਰ ਨਹੀਂ ਕਰਦਾ। ਉਹ ਫੇਰ ਉੱਥੇ ਹੀ ਰਹਿਣ ਦਿੰਦਾ ਕਿ ਹਾਂ, ਤੇਰੀਆਂ ਕੁੜੀਆਂ ਆ, ਕੁਛ ਵੀ ਨਹੀਂ ਆ ਅਗਾੜੀ। ਮੈਂ ਖੁਦ ਇਹ ਗੱਲਾਂ ਸੁਣੀਆਂ ਵਾ, ਜਿੱਥੇ ਲੋਕੀ ਕਹਿ ਦਿੰਦੇ ਆ ਕਿ ਹਾਂ, ਤੇਰੀਆਂ ਕੁੜੀਆਂ ਵਾ, ਚੱਲ ਹੋ ਜਾਂਦਾ। ਇਹ ਗੱਲ ਕਿਤੇ ਨਾ ਕਿਤੇ ਜਾਇਜ਼ ਵੀ ਆ ਤੇ ਪਰ ਮੈਂ ਆਪਣੇ ਮੰਮਾ ਪਾਪਾ ਨੂੰ ਕਹਿੰਦੀ ਆ ਕਿ ਬਹੁਤ ਚੰਗੇ ਆ ਕਿ ਜਿਨ੍ਹਾਂ ਨੇ ਸਾਨੂੰ ਰੱਖਿਆ। ਇਹ ਸਮਝ ਸਕਦੀਆਂ ਮੇਰੀਆਂ ਭੈਣਾਂ ਜਿਹੜੀਆਂ ਇਹ ਸਰਕਲ ਚੋਂ ਲੰਘਣ ਡੀਆਂ ਵਾ ਜਾਂ ਤੇ ਉੱਪਰੋਂ ਹਸਬੈਂਡ ਨਾ ਸਿਰ ਤੇ ਹੋਣਾ। ਬਾਕੀ ਪਲੀਜ਼ ਮੈਂ ਹੱਥ ਜੋੜ ਕੇ ਰਿਕਵੈਸਟ ਅੱਜ ਕਰਦੀ ਹਾਂ ਚੈਨਲ ਤੇ, ਤੁਸੀਂ ਹੈਲਪ ਕਰਨੀ ਆ ਜੀ ਸਦਕੇ ਆ, ਤੁਸੀਂ ਹੈਲਪ ਕਰੋ, ਪਰ ਇੱਦਾਂ ਦਾ ਮਜ਼ਾਕ ਅੱਗੇ ਤੋਂ ਬਾਅਦ ਮੇਰੇ ਨਾਲ ਕੋਈ ਵੀ ਨਾ ਕਰੇ। ਮੈਂ ਸਹਿਣ ਸ਼ਕਤੀ ਨਹੀਂ ਹੈਗੀ ਹੁਣ, ਨਾ ਪਾਪਾ 'ਚ ਆ ਨਾ ਮੇਰੇ 'ਚ ਆ। ਮੈਂ ਚਾਹੁੰਦੀ ਨਹੀਂ ਆਪਣੇ ਚੈਨਲ ਤੇ ਮੈਂ ਕੁਛ ਗਲਤ ਬੋਲਾਂ ਜਾਂ ਇੱਦਾਂ ਦੇ ਮਜ਼ਾਕ ਮੈਂ ਸਹਿਣ ਕਰਾਂ, ਨਾ ਮੈਂ ਕਰ ਸਕਦੀ। ਤੁਸੀਂ ਚੈਨਲ ਵੇਖਣਾ ਵਾ, ਤੁਸੀਂ ਵੇਖੋ, ਕਮੈਂਟ ਕਰੋ ਸੋਹਣੇ ਸੋਹਣੇ, ਪੂਰੀ ਵੀਡੀਓ ਵੇਖ ਲੋਗੇ ਨਾ, ਸਾਡੇ 'ਚ ਉਹੀ ਬਹੁਤ ਹੈਲਪ ਆ। ਆਪਾਂ ਮੰਗਦੇ ਨਹੀਂ ਹੈਗੇ ਕਿਸੇ ਤੋਂ ਕਿ ਸਾਨੂੰ ਦਿਓ। ਜਿਹੜੇ ਆਪ ਅੱਗੇ ਆਉਣ ਡੇ ਹੈਲਪ ਲਈ, ਬਹੁਤ ਮੇਰਾ ਸਿਰ ਝੁਕਦਾ ਹੈ ਉਹਨਾਂ ਅੱਗੇ ਕਿ ਉਹ ਸਾਡੀ ਤਕਲੀਫ ਸਮਝਦੇ ਆ, ਸਾਨੂੰ ਇੰਨੇ ਇੰਨੇ ਸੋਹਣੇ ਕਮੈਂਟ ਕਰਦੇ ਆ। ਸੋ ਪਲੀਜ਼ ਮੈਂ ਫੇਰ ਇਹੀ ਕਹੂੰਗੀ, ਇੱਦਾਂ ਦਾ ਮਜ਼ਾਕ ਪਾਪਾ ਨਾਲ ਤੇ ਬਿਲਕੁਲ ਨਾ ਕਰੋ ਕਾਲ ਕਰਕੇ ਕਿ ਤੁਸੀਂ ਕਾਲ ਕਰ ਰਹੇ ਹੋ, ਗੱਲ ਕਰ ਰਹੇ ਹੋ ਤੇ ਸਾਨੂੰ ਇਹੋ ਹੀ ਆ ਕਿ ਤੁਸੀਂ ਹੈਲਪ ਕਰੋ। ਤੁਸੀਂ ਗੱਲ ਕਰ ਲਈ, ਸਾਡੇ ਲਈ ਉਹੀ ਬਹੁਤ ਆ। ਸੋ ਪਲੀਜ਼ ਇੱਦਾਂ ਦੇ ਸਕੈਨਰ ਮੰਗਾਉਣ ਵਾਲੇ, ਇੱਦਾਂ ਦੇ ਕੰਮ ਕਰਨ ਵਾਲੇ ਤੁਸੀਂ ਪਲੀਜ਼ ਨਾ ਕਰੋ। Thank you.